ਇੱਕ ਬੇਹੱਦ ਹੀ ਦੁਖਦਾਈ ਘਟਨਾ ਹੁਸ਼ਿਆਰਪੁਰ ਦੇ ਨਸੀਬ 'ਚ ਅੱਜ ਲਿਖੀ ਗਈ ਆ। ਹੁਸ਼ਿਆਰਪੁਰ ਤੋਂ ਕੁਝ ਸ਼ਰਧਾਲੂ ਜਿਹੜੇ ਅਯੋਧਿਆ ਗਏ ਸੀ ਔਰ ਆਉਂਦੇ ਹੋਏ ਰਸਤੇ ਦੇ ਵਿੱਚ ਬੱਸ ਨੂੰ ਅੱਗ ਲੱਗ ਗਈ ਔਰ ਅੱਗ ਲੱਗਣ ਦੇ ਕਾਰਨ ਬਹੁਤ ਸਾਰੇ ਸ਼ਰਧਾਲੂ ਜਿੱਥੇ ਘਾਇਲ ਹੋਏ ਆ ਤੇ ਕਈਆਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪਿਆ। ਬੜੀ ਮਾੜੀ ਘੜੀ ਹੈ, ਪਰਮਾਤਮਾ ਨੇ ਬੜਾ ਔਖਾ ਸਮਾਂ ਲਿਆਂਦਾ ਹੈ ਤੇ ਜਿੱਥੇ ਮੈਂ ਅੱਜ ਇਸ ਘੜੀ ਤੇ ਜਿਹੜੀਆਂ ਰੂਹਾਂ ਵਿਛੜ ਗਈਆਂ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦਾ ਔਰ ਉਹਦੇ ਨਾਲ ਨਾਲ ਜਿਹੜੇ ਲੋਕ ਘਾਇਲ ਹੋਏ ਨੇ ਉਹਨਾਂ ਦੇ ਜਲਦ ਸਵਸਥ ਹੋਣ ਦੀ ਕਾਮਨਾ ਕਰਦਾ। ਤੇ ਅੱਜ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਅੱਜ ਦੇ ਦਿਨ ਦਾ ਮੇਰਾ ਚੁਣਾਵ ਪ੍ਰਚਾਰ ਹੈ ਉਹਨੂੰ ਮੈਂ ਬੰਦ ਰੱਖਣ ਦੀ ਅਪੀਲ ਕਰਦਾ ਕਿ ਅੱਜ ਕਿਸੇ ਤਰ੍ਹਾਂ ਦਾ ਮੈਂ ਚੁਣਾਵ ਪ੍ਰਚਾਰ ਨਹੀਂ ਕਰਾਂਗਾ। ਪਰਮਾਤਮਾ ਪਰਿਵਾਰਾਂ ਨੂੰ ਹੌਸਲਾ ਦੇਵੇ, ਪਰਿਵਾਰਾਂ ਨੂੰ ਜਿਹੜੀ ਰੂਹਾਂ ਵਿਛੜ ਗਈਆਂ ਉਹਨਾਂ ਦਾ ਦੁੱਖ ਸਹਿਣ ਦੀ ਸ਼ਕਤੀ ਦੇਵੇ ਔਰ ਦੂਜੀਆਂ ਰੂਹਾਂ ਜਿਹੜੇ ਬੰਦੇ ਲੋਕ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ।